ਭਾਈਆ ਜੀ ਕਹਿੰਦੇ ਪੁੱਛਿਆ ਪਾਛਿਆ ਦੇਣ ਲੱਗ ਗਿਆ ਹੈਂ। ਚੱਲ ਭੈਣੇ, ਵਧੀਆ ਕੀਤਾ ਤਾਂ ਹੈਂ। ਮੇਰੇ ਵਰਗੀ ਦਾ ਵੀ ਕਿਸੇ ਟਾਈਮ ਅਰਥ ਸਰ ਜਾਇਆ ਕਰੂ, ਹੋਰ ਦੂਜੇ ਪਿੰਡ ਜਾਣਾ ਪੈਂਦਾ ਸੀ। ਹਾਂ, ਵਧੀਆ ਦੱਸਦਾ ਪੁੱਛਦਾ। ਅੱਛਾ, ਲੈ ਫਿਰ ਤਾਂ ਰੰਗ ਭਾਗ ਲੱਗ ਗਏ ਭੈਣੇ, ਹੈਂ। ਆਹ ਤਾਂ ਬਾਹਲਾ ਹੀ ਵਧੀਆ ਕੰਮ ਆ। ਨੀ ਮੈਂ ਤਾਂ ਸਾਡੇ ਵਾਲੇ ਨੂੰ ਵੀ ਕਹੂੰ, ਮੰਨਦਾ ਨਹੀਂ। ਜੇ ਮੰਨ ਜਵੇ, ਅਸੀਂ ਤਾਂ ਦੋ ਜਾਣੇ ਲੱਗ ਜਾਂਗੇ, ਮੈਂ ਚਿਮਟੇ ਵਜਾਈ ਜਾਇਆ ਕਰੂੰ। ਹਾਂ, ਉਹ ਬੁੜੀਆਂ ਦੇ ਚਿਮਟੇ ਚੁਮਟੇ ਵੀ ਮਾਰਨੇ ਹੁੰਦੇ ਨੇ, ਉਹ ਤਾਂ ਮੈਂ ਮਾਰ ਲਿਆ ਕਰੂੰ ਬਥੇਰੇ। ਹਾਂ, ਅੱਛਾ, ਆਉਣ ਵੀ ਲੱਗ ਗਿਆ ਸਾਗ ਸੂਗ ਬਣ ਕੇ। ਅੱਛਾ, ਫਿਰ ਤਾਂ ਬਾਹਲਾ ਹੀ ਵਧੀਆ। ਪੰਜੀਰੀ ਵੀ, ਹਾਏ ਨੀ, ਉਹ ਤਾਂ ਬਾਹਲਾ ਹੀ ਕੁਛ ਪਾ ਕੇ ਦੇ ਕੇ ਜਾਂਦੀਆਂ ਹੋਣਗੀਆਂ ਬੀਬੀਆਂ ਪੰਜੀਰੀ ਤਾਂ। ਭੈਣੇ, ਕੌਲਾ ਮੈਨੂੰ ਵੀ ਲੈ ਆਉਂਦੀ। ਹੈਂ, ਕੱਲੀ ਕੱਲੀ ਓ ਖਾਈ ਜਾਂਦੀ ਐ, ਬੀਪੀ ਵਧਣ ਲੱਗ ਜੂਗਾ। ਹਾਂ, ਨਾਲੇ ਫਿਰ ਤੈਨੂੰ ਪਤਾ ਇਹ ਕਿਸੇ ਦੀ ਕਿਹੋ ਜਿਹੀ ਨੀਤ ਹੁੰਦੀ ਹੈ, ਕਿਸੇ ਦੀ ਕਿਹੋ ਜਿਹੀ ਹੁੰਦੀ ਆ। ਜੇ ਕਿਸੇ ਦਾ ਕੰਮ ਨਾ ਬਣਿਆ ਭੈਣੇ, ਉਹ ਤਾਂ ਹੌਕੇ ਲਊਗੀ ਨਾ ਬੈਠੀ, ਮਰ ਜਾਏ ਬਾਬਾ, ਪੰਜੀਰੀ ਰਲਾ ਕੇ ਦੇ ਕੇ ਆਈ ਆਂ, ਮਰ ਜਾਏ ਬਾਬਾ, ਸਾਗ ਰਿੰਨ੍ਹ ਕੇ ਦੇ ਕੇ ਆਈ ਆਂ। ਹਾਂ, ਕੱਲੀ ਨਾ ਖਾਇਆ ਕਰ, ਆਲੇ ਦੁਆਲੇ ਵੰਡ ਦਿਆ ਕਰ, ਆਸ ਗੁਆਂਢ। ਇਹ ਮਾੜਾ ਹੁੰਦਾ ਖਾਣਾ ਇਕੱਲੇ ਨੂੰ। ਹਾਂ, ਚੱਲ ਪੈਸੇ ਟੁੱਕਰ ਤੁਸੀਂ ਰੱਖ ਲਿਆ ਕਰੋ, ਉਹ ਨਹੀਂ ਆਪਾਂ ਮੰਗਦੇ, ਹੈ ਕਿ ਨਹੀਂ? ਉਹ ਨਹੀਂ ਅਸੀਂ ਮੰਗਦੇ। ਆਹ ਜਿਹੜਾ ਨਿੱਕੜ ਸੁੱਕੜ ਹੁੰਦਾ ਹੈ, ਇਹ ਪੁੰਨਦਾਨ ਕਰ ਦਿਆ ਕਰੋ, ਇਹ ਨਾ ਬਾਹਲਾ ਘਰੇ ਰੱਖਿਆ ਕਰੋ, ਖਾਇਆ ਕਰੋ। ਹਾਂ, ਅੱਛਾ, ਨੀ ਮੈਂ ਮਰ ਜਾਂ। ਅੱਛਾ, ਜੁੱਤੀ ਕੱਪੜੇ ਵੀ ਆਉਣ ਲੱਗ ਗਏ। ਨੀ ਭੈਣੇ, ਉਹ ਵੀ ਵੰਡ ਵੁੰਡ ਦਿਆ ਕਰਿਓ, ਇੰਨੇ ਰੱਖ ਕੇ ਹੋਰ ਘਰ ਦੇ ਵਿੱਚ ਤੁਹਾਡੀ ਭੂਤ ਨੱਚਣ ਲੱਗ ਜਾਣ। ਹਾਂ, ਇਹ ਨਹੀਂ ਭੂਤਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਸਿਆਣੇ ਕਹਿੰਦੇ ਨੇ। ਹਾਂ, ਤੁਸੀਂ ਤਾਂ ਪੁੱਠਾ ਹੀ ਪੰਗਾ ਲੈ ਲਿਆ।